ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਸਰਬਣ ਕਰੋ ਜੀ। ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਅਨੇਕਾਂ ਚਕੋਰ ਚੰਦਰਮਾ ਦੇ ਵੱਲ ਦੇਖ ਰਹੇ ਹੋਣ। ਗੁਰੂ ਜੀ ਉੱਪਰ ਮੱਲੋ ਮੱਲੀ ਹੀ ਸਾਰਿਆਂ ਦੇ ਮਨ ਮੋਹਿਤ ਹੋ ਗਏ, ਜਿਵੇਂ ਸੂਰਜ ਵੱਲ ਵੇਖ ਕੇ ਕਮਲ ਦੇ ਫੁੱਲ ਖਿੜ ਜਾਂਦੇ ਹਨ। ਗੁਰੂ ਜੀ ਇੱਕ ਪਹਿਰ ਤੱਕ ਉੱਥੇ ਹੀ ਬੈਠੇ ਰਹੇ ਅਤੇ ਉਹਨਾਂ ਨੇ ਸਭ ਦੇ ਮਨੋਰਥ ਪੂਰੇ ਕੀਤੇ। ਬੇਦੀ ਆਦਿ ਜਿਹੜੇ ਵੀ ਯੋਗ ਪੁਰਖ ਸਨ, ਉਹਨਾਂ ਨੂੰ ਸਨਮਾਨ ਦੇ ਕੇ ਖੁਸ਼ੀਆਂ ਬਖਸ਼ੀਆਂ। ਜਿਹੜੇ ਅਨੇਕ ਸੰਤ, ਮਹੰਤ ਅਤੇ ਮਸੰਦ ਸਨ, ਮੁਕਤੀ ਦੇ ਦਾਤੇ ਗੁਰੂ ਜੀ ਨੇ ਉਹਨਾਂ ਨੂੰ ਬਹੁਤ ਆਨੰਦ ਦਿੱਤਾ। ਮਾਲਕ ਗੁਰੂ ਜੀ ਸਾਰਿਆਂ ਵੱਲ ਵੇਖ ਕੇ ਉੱਠ ਪਏ ਸਨ। ਗੁਰੂ ਜੀ ਹੱਥ ਦੇ ਵਿੱਚ ਧਨੁੱਖ ਅਤੇ ਬਾਣ ਫੜ ਕੇ ਬਹੁਤ ਹੀ ਸ਼ੋਭਾ ਪਾ ਰਹੇ ਸਨ। ਗੁਰੂ ਜੀ ਮਾਮਾ ਕਿਰਪਾਲ ਚੰਦ ਜੀ ਨੂੰ ਨਾਲ ਲੈ ਕੇ ਚੱਲ ਕੇ ਉੱਥੇ ਆ ਗਏ। ਤਦ ਜਿੱਥੇ ਕਿਥੇ ਭਾਵ ਸਾਰੇ ਪਾਸੇ ਹੀ ਸੰਗਤਾਂ ਦਾ ਭਾਰੀ ਇਕੱਠ ਸੀ। ਸਾਰੀਆਂ ਗਲੀਆਂ ਬਾਜ਼ਾਰਾਂ ਦੇ ਵਿੱਚ ਖੜੇ ਲੋਕ ਗੁਰੂ ਜੀ ਨੂੰ ਵੇਖ ਰਹੇ ਸਨ ਅਤੇ ਹੱਥ ਜੋੜ-ਜੋੜ ਕੇ ਨਮਸਕਾਰ ਕਰ ਰਹੇ ਸਨ। ਸੋਢੀਆਂ ਦੇ ਸਿਰ ਦੇ ਤਾਜ ਗੁਰੂ ਜੀ ਹੌਲੀ-ਹੌਲੀ ਚੱਲਦੇ ਗਏ ਅਤੇ ਆਪਣੇ ਘਰ ਦੇ ਦਰਵਾਜ਼ੇ ਉੱਤੇ ਪਹੁੰਚ ਗਏ। ਗੁਰੂ ਜੀ ਘੋੜੇ ਤੋਂ ਉਤਰ ਕੇ ਅੰਦਰ ਗਏ ਤਾਂ ਉਹਨਾਂ ਨੇ ਉੱਥੇ ਆਪਣੀਆਂ ਦੋਵੇਂ ਮਾਤਾਵਾਂ ਨੂੰ ਵੇਖਿਆ। ਉਹਨਾਂ ਨੇ ਪਹਿਲਾਂ ਮਾਤਾ ਨਾਨਕੀ ਜੀ ਨੂੰ ਨਮਸਕਾਰ ਕੀਤੀ। ਮਾਤਾ ਨਾਨਕੀ ਜੀ ਉਸ ਸਮੇਂ ਆਪਣੇ ਪੋਤਰੇ ਦੀ ਸੁੰਦਰਤਾ ਸ਼ੋਭਾ ਨੂੰ ਵੇਖ ਕੇ ਬਹੁਤ ਹੀ ਖੁਸ਼ ਸਨ। ਮਾਤਾ ਜੀ ਆਪਣੇ ਪੋਤਰੇ ਦੀ ਸੁੰਦਰਤਾ ਨੂੰ ਵੇਖ ਕੇ ਹਿਰਦੇ ਦੇ ਵਿੱਚ ਬਹੁਤ ਹੀ ਆਨੰਦਮਈ ਹੋ ਗਏ। ਉਹਨਾਂ ਦੇ ਮਨ ਦੀ ਚਿੰਤਾ ਅਤੇ ਦੁੱਖ ਦੂਰ ਹੋ ਗਏ। ਉਹਨਾਂ ਦੇ ਪੋਤਰੇ ਨੂੰ ਕੋਲ ਬਿਠਾ ਕੇ ਮੱਥਾ ਚੁੰਮਿਆ ਅਤੇ ਗੁਰੂ ਜੀ ਦੇ ਉੱਪਰੋਂ ਬਹੁਤ ਸਾਰਾ ਧਨ ਵਾਰਿਆ। ਉਸ ਧਨ ਨੂੰ ਬਾਹਰ ਭੇਜ ਕੇ ਕਿਹਾ, ਇਹ ਧਨ ਬਾਹਰ ਮੰਗਤਿਆਂ ਨੂੰ ਦੇ ਦੇਵੋ ਅਤੇ ਸਾਰਿਆਂ ਕੋਲੋਂ ਸ਼ੁਭ ਅਸੀਸਾਂ ਲਵੋ। ਮਾਤਾ ਨਾਨਕੀ ਜੀ ਆਪਣੇ ਪਤੀ ਦੇ ਸ੍ਰੇਸ਼ਟ ਬਚਨਾਂ ਨੂੰ ਯਾਦ ਕਰ ਰਹੇ ਸਨ, ਜਿਹੜੇ ਵਚਨ ਉਹਨਾਂ ਨੇ ਬਹੁਤ ਸਮਾਂ ਪਹਿਲੇ ਬਹੁਤ ਹੀ ਪਿਆਰ ਨਾਲ ਉਚਾਰੇ ਸਨ ਕਿ ਵੱਡੇ ਤੇਜ ਪ੍ਰਤਾਪ ਵਾਲਾ ਪੋਤਰਾ ਹੋਵੇਗਾ, ਉਹ ਬਹੁਤ ਸਾਰੇ ਪਾਪੀ ਲੋਕਾਂ ਦਾ ਵਿਨਾਸ਼ ਕਰੇਗਾ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਨਾਮ ਨੂੰ ਸੰਸਾਰ ਦੇ ਵਿੱਚ ਸੁੰਦਰ ਤਰੀਕੇ ਨਾਲ ਫੈਲਾਏਗਾ। ਮਾਤਾ ਜੀ ਨੇ ਪਿਛਲੀਆਂ ਗੱਲਾਂ ਯਾਦ ਕਰਕੇ ਬਹੁਤ ਸੁੱਖ ਪ੍ਰਾਪਤ ਕੀਤਾ ਅਤੇ ਉਸ ਵੇਲੇ ਵਾਰ-ਵਾਰ ਗੁਰੂ ਜੀ ਦੇ ਸ੍ਰੇਸ਼ਟ।